ਪੌੜੀਆਂ ਜਾਂ ਲਾ ਰੱਖੀਆਂ ਨੇ ਹੈਂ।
ਬੇ ਜਵਾਕ ਜੇ ਭਾਈ ਹਟਦੇ ਨਹੀਂ ਹੈਗੇ, ਉੱਚਾ ਕਰੀ ਜਾਂਦੇ ਨੇ ਕਿ ਕੀ ਕਰਾਂ, ਐ ਕਹਿੰਦੇ ਕੀ ਕਰਾਂ, ਮੇਰੇ ਤਾਂ ਮੰਨਦੇ ਨਹੀਂ ਹੈਗੇ ਬਾਈ, ਮੰਨਦੇ ਨਹੀਂ ਮੇਰੇ ਤਾਂ।
ਹੋਰ ਹੂੰ ਹੈਂ। ਅੱਛਾ,
ਲੈ ਮਾਮਾ ਆਉਂਦਾ।
ਹੂੰ
ਸਤਿ ਸ਼੍ਰੀ ਅਕਾਲ ਮਾਮਾ ਜੀ।
ਹੋਰ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋ ਠੀਕ ਆ ਮਾਮੇ?
ਆ ਠੀਕ ਆ, ਵਧੀਆ।
ਬਹਿ ਜਾ ਭਾਈ, ਆਪਾਂ ਗੱਲਾਂ ਕਰਾਂਗੇ ਭੈਣ ਭਾਈ।
ਹੋਰ ਹੋਰ ਭਾਈ ਠੀਕ ਹੈ?
ਹੂੰ
ਹਾਂ ਠੀਕ ਆ ਮਾਮੇ, ਤੁਸੀਂ ਦੱਸੋ ਠੀਕ ਆ ਮਾਮੇ? ਮਾਮੀ ਠੀਕ ਆ?
ਅੱਛਾ, ਮੁੰਡਾ ਰਹਿੰਦਾ ਠੀਕ ਰਹਿੰਦਾ ਉੱਥੇ?
ਹਾਂ ਠੀਕ ਆ ਮਾਮੇ।
ਅੱਛਾ, ਜਵਾਕ ਜਬੂ ਪੜ੍ਹੀ ਜਾਂਦੇ ਨੇ ਹੈਂ?
ਹਾਂ ਵਧੀਆ ਹੁੰਦੇ ਨੇ ਮਾਮਾ ਜੀ।
ਅੱਛਾ ਅੱਛਾ, ਹੋਰ ਹੋਰ ਬਹੁਤ
ਹੋਰ ਸਾਰੇ ਭਾਈ ਕਬੀਲਦਾਰੀ ਠੀਕ ਹੈਗੀ?
ਲੈ ਮਾਮਾ ਆ ਰਹੇ।
ਵਧੀਆ।
ਮਾਮਾ ਜੀ ਨਮਸਤੇ।
ਹਾਂ
ਹਾਂ ਭਾਈ ਠੀਕ ਹੈ।
ਮਾਮੀ ਠੀਕ ਸੀ ਮਾਮਾ ਜੀ?
ਹਾਂ ਠੀਕ ਤੀ ਜਮਾ, ਉਹਨੂੰ ਤਾਂ ਘੋੜੇ ਵਰਗੀ ਐ, ਮਾਰਦੀ ਐ ਛਲਾਂਗਾਂ।
ਅੱਛਾ ਜੀ।
ਹਾਂ ਉਹਦੀ।
ਚਲੋ ਮਾਮੀ, ਪਾਣੀ ਲੈ ਕੇ ਆਉਣੀ ਹੈ ਮੈਂ।
ਪਾਣੀ ਤਾਂ ਰਹਿਣ ਦੇ ਸ਼ੇਰਾ, ਤੂੰ ਚਾਹ ਹੀ ਕਰ ਲੈ ਮਾੜੀ ਕਰੜੀ, ਤੇਰੇ ਹੱਥ ਦੀ ਚਾਹ ਮੈਨੂੰ ਪਸੰਦ ਬਹੁਤ ਆ।
ਠੀਕ ਹੈ ਮਾਮਾ ਜੀ, ਬੈਠੋ, ਮੈਂ ਚਾਹ ਲੈ ਕੇ ਆਉਣੀ ਹੈ।
ਉੱਥੇ ਵੀ ਹਾਂ ਤੂੰ ਲਿਆ ਸ਼ੇਰਾ, ਆਪਾਂ ਕਰਦੇ ਆਂ ਗੱਲਾਂ ਬਾਤਾਂ।
ਹੋਰ ਭਾਈ ਮੇਰੀ ਭਾਬੀ ਢਿੱਲੀ ਜਿਹੀ ਹੋ ਗਈ ਸੀ, ਠੀਕ ਹੈ ਹੁਣ?
ਉਹ ਭਾਬੀ ਨੂੰ ਕੀ ਹੁੰਦਾ ਹੈ, ਤਾਂ ਮਾਰਦੀ ਆ ਛਲਾਂਗਾਂ। ਆ ਵਿਆਹਾਂ 'ਚ ਲੰਘ ਗਿਆ ਉਹਦਾ ਸਿਆਲ, ਹੁਣ ਗਰਮੀ ਚੜ ਗਈ, ਹੁਣ ਕਹਿੰਦੀ ਮੇਰੇ ਗੋਡੇ ਦੁਖਣ ਲੱਗ ਗਏ।
ਚੱਲ।
ਖਾ ਖਾ ਪਨੀਰ ਵਧਾ ਲਿਆ ਉਹਨੇ ਕੈਸਟਰੋਲ, ਹੁਣ ਕਹਿੰਦੀ ਖੂਨ ਗਾੜਾ ਹੋ ਗਿਆ।
ਅੱਛਾ, ਫਿਰ ਯਾਰ ਗੋਡਿਆਂ ਨੂੰ ਵੀ ਉਸ ਉਮਰ ਵੀ ਹੋਈ ਪਈ ਆ ਹੁਣ ਕਿੰਨੀ ਆ।
ਉਮਰ ਵਾਲੇ ਕਿਹੜੀ ਐ ਉਹ? ਉਹ ਤਾਂ ਲਾਲ ਚੁੰਨੀ ਲੈ ਕੇ ਜਾਂਦੀ ਐ ਬਰਾਤ।
ਹਾਂ ਕਹਿੰਦੀ ਆ। ਅੱਛਾ, ਲੈ ਮਨ ਕਰੇ ਬਈ ਅੱਸੀ ਸਾਲ ਦੇ ਲਵੇ ਤਾਂ ਲੱਗ ਰਹੀ ਹੋਣੀ ਉਹ।
ਹਾਂ ਊਈਂ ਨਾ ਅੱਸੀ ਦੇ ਲੱਗ ਰਹੀ ਐ। ਲੈ ਤੂੰ ਲੱਗ ਰਹੀ ਐ, ਝੇਡਾ ਨਾ ਕਰ ਤੂੰ ਉਹਨੂੰ, ਹਾਲੇ ਉਮਰ ਏ ਕਿਹੜੀ ਹੋਈ ਐ ਉਹਦੀ।
ਹੂੰ ਹੋਰ ਹਾਂ ਅੱਛਾ,
ਹੋਰ ਲੈ ਹਾਂ, ਹੋਰ ਤੂੰ ਦੱਸ, ਜਵਾਕ ਜੱਲੇ ਠੀਕ ਨੇ?
ਹੋਰ ਠੀਕ ਠਾਕ, ਸਾਰੇ ਠੀਕ ਠਾਕ ਭਾਈ।
ਭਾਈ ਤੇਰੀ ਉਹ ਨੂੰਹ ਤਾਂ ਬਾਹਲੀ ਚੰਗੀ ਆ,
ਨਾ ਚੰਗੀ ਆ ਬਈ ਖਰਾ,
ਬਹੁਤ
ਹਾਂ ਨਰਮ ਆ ਮਾਮੇ।
ਠੀਕ ਨਾ ਠੀਕ ਜੀ।
ਬਹੁਤ ਚੰਗੀ ਹੈ।
ਹਾਂ ਨਰਮ।
ਮੈਂ ਤਾਂ ਪਹਿਲਾਂ ਉਹਦੇ ਉੱਥੇ ਪੇਕੀ ਜਾਂਦਾ ਰਿਹਾ, ਕੁੜੀ ਚਾਹ ਪਾਣੀ ਰੋਟੀ ਟੁੱਕ ਇਹੋ ਜਿਹਾ ਬਣਾਉਂਦੀ ਆ ਨਾ, ਦੀਪਕ ਢਾਬਾ ਵੀ ਫੇਲ ਹੈ।
ਅੱਛਾ,
ਨਾ ਨਰਮ ਆ।
ਹਾਂ ਬਹੁਤ ਸਿਰਾ। ਹੋਰ ਤੂੰ ਦੱਸ ਕਿਵੇਂ ਠੀਕ ਨੇ ਜਵਾਕ ਹੈਂ?
ਹਾਂ ਠੀਕ ਨੇ ਬਈ।
ਅੱਛਾ ਅੱਛਾ,
ਹਾਂ ਇਹ ਕਹਿੰਦੇ ਠੀਕ ਨੇ। ਹੋਰ ਤੁਸੀਂ ਦੱਸੋ ਬਾਈ, ਉੱਥੇ ਸਾਰੇ ਠੀਕ ਠਾਕ ਆ?
ਬਹੁਤ ਵਧੀਆ ਬਹੁਤ ਵਧੀਆ।
ਹੂੰ ਤੇ ਜਵਾਕਾਂ ਨੇ ਫੋਨ ਫਾਨ ਆ ਜਾਂਦਾ ਹੈਗਾ?
ਹੋਰ ਆ ਜਾਂਦਾ ਹੈ, ਤੈਨੂੰ ਦੱਸਿਆ ਹੀ ਤੀ, ਬਸ ਚੱਲੀ ਜਾਂਦਾ, ਫੋਨ ਫਾਨ ਕਰਦੇ ਨੇ, ਕਰਦੇ ਤਾਂ ਕੰਜਰ ਭੁੱਲ ਭੱਲ ਜਾਂਦੇ ਨੇ, ਕਾਹਨੂੰ ਪੁੱਛਦੀਆਂ ਤੂੰ,
ਅੱਛਾ ਚਲੋ, ਹੋ ਕੰਮ ਉੱਧਰ ਟਾਈਮ ਨਹੀਂ ਲੱਗਦਾ ਉੱਧਰ ਤਾਂ।
ਟਾਈਮ ਵੀ ਨਹੀਂ ਲੱਗਦਾ ਹੈਗਾ। ਚੱਲ ਮੌਜਾਂ ਮਾਰਦੇ ਆ ਅਸੀਂ ਤਾਂ ਦੋਨੇ ਜੀ।
ਹਾਂ ਅੱਛਾ
ਹਾਂ ਜਿੱਦੇ ਜੀ ਕਰਦਾ ਲੰਘ ਜਾਂਦੇ ਸੁਨਾਮ, ਗੇੜਾ ਗੂੜਾ ਦਵਾ ਲਿਆਉਣਾ ਤੇਰੀ ਭਰਜਾਈ ਨੂੰ।
ਅੱਛਾ ਅੱਛਾ,
ਹਾਂ ਇੰਨੇ ਕੁ ਨਾਲ ਉਹ ਖੁਸ਼ ਰਹਿੰਦੀ ਹੈ। ਉਹ ਅਸੀਂ ਕਰਨਾ ਕੀ ਹੈ, ਜਵਾਕ ਕਹਿੰਦੇ ਭਾਈ ਤੁਸੀਂ ਆਪਦਾ ਜਿੰਨਾ ਕੁ ਕਮਾਉਂਦੇ ਹੋ ਖਾ ਲਓ, ਨਾ ਸੋਤੋਂ ਮੰਗੀਏ ਨਾ ਤੁਹਾਨੂੰ ਦੇਈਏ।
ਹਾਂ ਇਹ ਤਾਂ ਗੱਲ ਠੀਕ ਹੈ। ਹਾਂ ਹਾਂ
ਮੈਂ ਕਿਹਾ ਚੱਲ ਭਾਈ ਸਾਨੂੰ ਮੌਤ ਹੈ।
ਹਾਂ ਫਿਰ ਹੋਰ ਡੰਗਰ ਪਸ਼ੂ ਫਿਰ ਜੇ ਸੁਨਾਮ ਵਗ ਜਾਏ ਫਿਰ ਕਿੱਧਰ ਸਾਂਭਦੇ ਹੋ ਡੰਗਰ?
ਹੋਰ ਉਹ ਡੰਗਰ ਪਸ਼ੂ ਕਾਹਨੂੰ, ਇੱਕੇ ਮੈਂਸ ਰੱਖੀ ਹੋਈ ਹੈ, ਟੋਕਰਾ ਸਿੱਟ ਜਾਂਦੇ ਆ ਆਪਦੇ ਜੋਗਰਾ ਚਾਹ ਪਾਣੀ ਐ ਡਾਂਗ ਵਰਗਾ।
ਹਾਂ ਅੱਛਾ ਹੂੰ
ਹੋਰ ਉਹ ਤਾਂ ਤੇਰੀ ਭਰਜਾਈ ਹੁਣ ਪਰ ਖੈਰ ਠੀਕ ਹੋ ਗਈ, ਖੈਰ ਸਿਆਲ ਜਿਹੇ 'ਚ ਵਿਆਹ ਵਾਲੇ ਖਾ ਗਈ ਤਾਂ ਕਰਕੇ ਕਸਟਰੋਲ ਦਾ ਵੜ ਗਿਆ ਜੀ ਉਹਦਾ।
ਅੱਛਾ
ਹਾਂ ਉਹ ਠੀਕ ਹੈ ਹੁਣ।
ਅੱਛਾ,
ਹਾਂ ਉਹ ਤਾਂ ਮੈਨੂੰ ਤਾਂ ਕਹਿੰਦੀ ਸੀ, ਕਹਿੰਦੀ ਮੈਂ ਵੀ ਚੱਲੂ।
ਫਿਰ ਤੂੰ ਲਿਆਉਂਦਾ, ਇੱਥੇ ਕਿਹੜਾ ਕੋਈ ਚੱਕ ਕੇ ਲੈ ਜਾਂਦੀ ਉਹ?
ਓਏ ਮੈਂ ਤਾਂ ਤਾਂ ਨਹੀਂ ਲਿਆਇਆ, ਇਹਨਾਂ ਦਾ ਕੁੜੀਆਂ ਦਾ ਉਹ ਲਹੂ ਪੀ ਜਾਂਦੀ।
ਕੁਛ ਨਹੀਂ ਹੁੰਦਾ ਮਾਮਾ, ਨਾਲੇ ਲਿਆਉਂਦਾ, ਦੋ ਦਿਨ ਵਿਚਾਰੀ ਉਹ ਲਾ ਜਾਂਦੀ।
ਉਹ ਉਹ ਭਾਈ ਸੋਨੂੰ ਉਹਦਾ ਨਹੀਂ ਪਤਾ ਹੈਗਾ, ਉਹ ਤਾਂ ਬਹੁਤ ਨਾ ਇਸ਼ਨੇ ਵਿਸ਼ਨੇ ਕਰਦੀ ਹੈ।
ਕੋਈ ਕੁਛ ਨਹੀਂ ਹੁੰਦਾ।
ਨੂਨ ਘੱਟ ਹੈ ਦਾਲ 'ਚ, ਐਂ ਘੱਟ ਹੈ, ਨਿੱਤ ਨਵੀਆਂ ਸਬਜ਼ੀਆਂ ਮੰਗਦੀਆਂ। ਉਹ ਤੁਹਾਡੀ ਨਹੀਂ, ਉਹ ਸ਼ੌਕੀਨਣ ਹੈ ਬਹੁਤ ਖਾਣ ਪੀਣ ਦੀ ਕੁੱਤੀ ਹੈ।
ਕੋਈ ਨਾ, ਕੁਛ ਨਹੀਂ ਹੁੰਦਾ, ਨਾਲ ਲਿਆਉਂਦਾ ਆਪੇ ਹੋ
ਲੈ
ਲੈ
ਜਾਂਦਾ।
ਚਾਹ ਨੂੰ ਘੰਟਾ ਹੋ ਗਿਆ। ਗਗਨ, ਲੈ ਗਾ ਪੁੱਤ ਚਾਹ।
ਚੱਲ ਲਿਆਊਗੀ, ਉਹ ਲਿਆਊਗੀ ਭੈਣੇ, ਉਹ ਚਾਹ ਕਾੜਨ ਲੱਗ ਗਈ। ਉਹ ਚਾਹ ਵਧੀਆ ਬਣਾ ਕੇ ਲਿਆਉਂਦੀ ਆ, ਤੂੰ ਕੋਈ ਨਹੀਂ ਆ ਜਾਊਗੀ।
ਅੱਛਾ,
ਹੋਰ ਸੁਣਾਓ ਕਿਵੇਂ ਆ ਪਰਿਵਾਰ 'ਚ ਚੱਲਦਾ?
ਹੋਰ ਸਾਰਾ ਠੀਕ ਠਾਕ ਆ ਭਾਈ।
ਪਰਿਵਾਰ 'ਚ ਵਧੀਆ ਚੱਲੀ ਜਾਂਦਾ ਹੈ?
ਹਾਂ ਭਾਈ, ਚੱਲੀ ਜਾਂਦਾ ਵਧੀਆ।
ਰਵੀ ਦਿਖਦੀ ਨਹੀਂ ਹੈਗਾ, ਉਹ ਕਿੱਧਰ ਭੱਗ ਗਿਆ?
ਉਹ ਰਵੀ ਇੱਥੇ ਬੈਠੇ ਬੈਠੇ ਜਾਂ ਹੁਣ ਬਾਹਰੇ ਨਾ ਵਗ ਗਿਆ ਹੋਵੇ।
ਅੱਛਾ
ਹਾਂ ਨਾ, ਉਰੀ ਦੀ ਤੜਕੇ ਦਾ ਘਰੇ ਤੀਗਾ।
ਅੱਛਾ, ਖੇਤ ਖੂਤ ਕਿਵੇਂ ਕੰਮ ਕੁੰਮ ਹੁਣ ਚੱਲੀ ਜਾਂਦਾ ਵਧੀਆ?
ਠੀਕ ਹੈ, ਵਧੀਆ ਨਾ, ਠੀਕ ਹੈ ਨਾ, ਬਹੁਤ ਵਧੀਆ ਕਰੀ ਜਾਂਦਾ ਹੈਗਾ ਉਹ ਤਾਂ।
ਕਣਕ ਕਰੀ ਜਾਂਦਾ ਹੈ।
ਹਾਂ, ਉਹ ਤਾਂ ਕਰੀ ਜਾਂਦਾ, ਉਹ ਤਾਂ ਕਦੇ ਕਹਾ ਹੀ ਨਹੀਂ ਹੈਗਾ।
ਟਾਈਫਾਇਡ ਦਾ ਹੋ ਗਿਆ ਜੀ ਉਹਨੂੰ, ਕਿਵੇਂ ਹੁਣ ਠੀਕ ਹੈ?
ਨਾ ਠੀਕ ਹੈ ਹੁਣ ਤਾਂ।
ਮੈਂ ਤਾਂ ਕਿਹਾ ਸੀ ਭਾਈ ਤੂੰ ਸ਼ੇਰਾ ਮਾੜਾ ਮੋਟਾ ਤੂੰ ਦੇਖ, ਹੁਣ ਬੰਦਾ ਭਾਈ ਇਕੱਲਾ ਹੈ, ਔਖਾ ਹੋ ਜਾਂਦਾ।
ਹੂੰ ਹੂੰ।
ਚਲੋ ਉਹ ਮੁੰਡਾ ਵਧੀਆ ਬਾਹਰ ਹੀ ਕੰਮ ਲੱਗਿਆ ਹੋਇਆ ਹਨਾ।
ਹੋਰ ਹੋਰ ਹੋਰ
ਖੈਰ ਉਹਦੀ ਉਹਦੀ ਲੜਕੀ ਵੀ ਨਰਮ ਹੈ, ਉਹ ਤਾਂ ਕਰਕੇ ਰਲ ਮਿਲ ਕੇ ਚੱਲੀ ਜਾਂਦਾ ਕੰਮ ਉਹਨਾਂ ਦਾ।
ਹਾਂ, ਤਾਂ ਚੱਲੀ ਜਾਂਦਾ ਭਾਈ, ਠੀਕ ਹੈ।
ਹੋਰ ਨਰਮ ਹੈ ਗੁੱਡੀ, ਉਹ ਨਰਮ ਹੈ।
ਹਾਂ ਨਾ ਠੀਕ ਹੈਗੀ, ਇਹ ਕਿੰਨੇ ਠੀਕ ਹੈ, ਇਹ ਕਿੰਨੇ ਵਧੀਆ ਟਾਈਮ
ਹੂੰ ਨਰਮ ਹੈ। ਹੋਰ ਹੋਰ ਸ਼ੇਰਾ ਲਿਆਇਆ ਚਾਹ ਹੈ?
ਹਾਂ, ਲਓ ਮਾਮਾ ਜੀ, ਚਾਹ ਪੀ ਲਓ।
ਤਾਂ ਬਹਿ ਜਾ। ਚਾਹ ਤਾਂ ਲਪਟਾਂ ਆਉਂਦੀਆਂ ਨੇ ਉਹ ਲੌਂਗ ਲੈਚੀਆਂ ਦੀਆਂ ਹੈ। ਮੈਂ ਤੈਨੂੰ ਪਹਿਲਾਂ ਕਹਿ ਕੇ ਹਟਿਆ ਭਾਈ ਚਾਹ ਕੁੜੀ ਇਹ ਮ- ਬਣਾਉਂਦੀ ਨਹੀਂ ਹੈਗੀ ਮਾੜੀ ਇਹ।
ਨਾ। ਹੋਰ ਨਾ ਚਾਹ ਪਾਣੀ ਤਾਂ ਵਧੀਆ ਬਣਾਈ ਬਾਈ, ਜੇ ਘਰੇ ਚੀਜ਼ ਹੋਊਗੀ ਤਾਂ ਹੀ ਬਣਾਊਗੀ, ਜਦੋਂ ਘਰੇ ਸਭ ਕੁਝ ਹੈਗਾ, ਰੰਗ ਲੱਗਿਆ ਹੈਗਾ ਹੈਂ, ਜੇ ਘਰੇ ਕੁਛ ਨਹੀਂ ਪਾਊਗੀ ਕੀ ਇਹ?
ਇਹ ਤਾਂ ਹੈਗਾ ਚੱਲ ਨਹੀਂ, ਹੱਥ ਦਾ ਵੀ ਫਰਕ ਹੁੰਦਾ ਹੈ।
ਹਾਂ ਚੱਲ ਇਹ ਤਾਂ ਗੱਲ ਠੀਕ ਹੈ।
ਹੱਥ ਦਾ ਹੀ ਫਰਕ ਹੁੰਦਾ, ਚਾਹ ਤੇਰੀ ਨਰਮ ਹੁੰਦੀ ਹੈ ਥੋੜੀ ਜਿਹੀ।
ਹਾਂ, ਉਹ ਤੇਰਾ ਕਿਰਾਏ ਕਰਕੇ ਸਿਫਤਾਂ ਤਾਂ ਤੂੰ ਕਰੇਂਗੀ ਇਹਦੀਆਂ।
ਹਾਂ ਨਹੀਂ ਕਰਾਇਆ ਮੈਂ ਮਾੜਾ ਤਾਂ ਨਹੀਂ ਕਰਿਆ, ਘਰ ਵਸਾਇਆ ਤੁਹਾਡਾ।
ਹਾਂ ਹਾਂ, ਤੈਂ ਕਰਾਤਾ ਉਹ ਤਾਂ ਫਿਰ ਤਾਂ ਹੀ ਸਿਫਤਾਂ ਵੀ ਤਾਂ ਹੀ ਕਰਦਾ ਤੂੰ।
ਹੂੰ ਹੋਰ ਭਾਈ ਆਪਣੇ ਉਧਰ ਘਰੇ ਠੀਕ ਨੇ ਸਾਰੇ?
ਹਾਂ, ਸਾਰੇ ਠੀਕ ਨੇ ਮਾਮਾ ਜੀ। ਮਾਮੀ ਠੀਕ ਹੈ? ਸਾਰੇ ਠੀਕ ਸੀ ਆਪਣੇ?
ਹੋਰ ਮਾਮੀ ਥੋੜੀ ਜਿਹੀ ਹੁਣ ਕੋ ਵਿਆਹਾਂ ਬੂਹਾਂ ਜਿਹਾ ਕਰਕੇ ਕਸਟਰੋਲ ਜਿਹਾ ਵਧਾ ਲਿਆ ਸੀ, ਹੁਣ ਠੀਕ ਹੈ।
ਅੱਛਾ ਜੀ।
ਹਾਂ ਉਹ ਠੀਕ ਹੈ। ਉਧਰ ਆਪਣੇ ਸਾਰੇ ਜਵਾਕ ਚੱਲੇ ਹੈ ਭਾਈ ਹੁਣੀ ਤੇਰੇ?
ਹਾਂ, ਆਪਣੇ ਸਾਰੇ ਠੀਕ ਸੀ। ਹਾਂ, ਉਹ ਸਾਰੇ ਠੀਕ ਸੀ ਜੀ ਆਪਣੇ ਤਾਂ।
ਅੱਛਾ ਡੈਡੀ ਮੰਮੀ ਕੁੜਮਣੀ ਤਾਂ ਠੀਕ ਰਹਿੰਦੀ ਬਈ?
ਹਾਂ, ਸਾਰੇ ਠੀਕ ਸੀ ਭਾਈ। ਹਾਂ, ਹੁਣ ਤਾਂ ਠੀਕ ਹੈ ਜੀ ਉਹ।
ਅੱਛਾ ਅੱਛਾ, ਚਲ ਮਾੜੀ ਸੋਚ ਤਾਂ ਹੁੰਦੀ ਹੈ ਦੇਖ ਹੈ
ਹਾਂਜੀ। ਹਾਂਜੀ ਹਾਂਜੀ, ਉਹ ਤਾਂ ਹੈਗਾ ਜੀ।
ਹੂੰ, ਕੁੜਮਣੀ ਤਾਂ ਜ਼ਰੂਰ ਸੋਚਿਆ ਤੈਨੂੰ ਭਾਈ।
ਹੈ ਕੁੜੀਏ। ਨਹੀਂ ਸੋਚ ਬਈ ਹੁੰਦੀ ਹੈ ਦੇਖ ਆਪਦੇ ਤਾਂ ਜਦੋਂ ਹਨਾ ਕਿਸੇ ਨੇ ਕੋਈ ਮਾੜਾ ਜਿਹਾ ਕਾਰਜ ਕਰਾਇਆ ਹੋਵੇ। ਮੈਨੂੰ ਤਾਂ ਦੇਖ ਮੈਂ ਤਾਂ ਕਈ ਕਰਾਤੇ, ਮੈਂ ਤਾਂ ਇਹ ਕੰਮ 'ਚ ਤੁਰਦਾ ਫਿਰਦਾ ਰਹਿਣਾ, ਮੈਂ ਤਾਂ ਕਈ ਕਰਾਤੇ, ਮੈਨੂੰ ਤਾਂ ਟਾਈਮ ਨਹੀਂ ਲੱਗਦਾ।
ਅੱਛਾ। ਹਾਂ ਮਨ ਕਰੇ
ਜੋ ਟਾਈਮ ਲੱਗਦਾ ਮੈਂ ਤਾਂ ਭੱਜ ਕੇ ਉਰੇ ਆ ਜਾਂਦਾ, ਮੈਂ ਕਿਹਾ ਚੱਲ ਕੁੜੀ ਕੋਲੇ ਮਿਲ ਆਵਾਂ।
ਤੂੰ ਤਾਂ ਬਾਈ ਮਨ ਕਰੇ ਤੁਰਕੀ ਵਗ ਜਾਣਾ ਹੋਵੇ ਅਗਲੇ ਦੇ।
ਮੈਂ ਤਾਂ ਤੁਰਕੀ ਵਗ ਜਾਣਾ, ਲੈ ਤਾਂ ਸਰੀਰ ਰਹਿੰਦਾ ਘੋੜੀ ਵਰਗਾ, ਗੋਡਿਆਂ ਦਾ ਗਲੀਸ ਗਲੂਸ ਨਹੀਂ ਸਾਲਾ ਘਟਦਾ ਕਹਿੰਦਾ ਇਹ ਹੈਂ।
ਹਾਂ। ਅੱਛਾ।
ਹੋਰ ਇਹ ਤਾਂ ਸ਼ੂਗਰ ਜਿਹਾ ਵੀ ਹੋ ਗਿਆ ਜੀ, ਮੈਨੂੰ ਤਾਂ ਭੈਣਾ ਵਿੱਚੇ ਰੋਲਤਾ।
ਹੂੰ। ਅੱਛਾ।
ਹਾਂ ਤੇਰਾ ਸ਼ੂਗਰ ਜਿਹਾ ਕਿਵੇਂ ਹੈ?
ਮੇਰਾ ਤਾਂ ਭਾਈ ਬਸ ਪੰਜ ਸੌ ਚਾਰ ਸੌ ਬਸ ਐਂ ਰਹਿੰਦਾ ਹੈਗਾ।
ਉਹ ਮਿੱਠਾ ਮੁੱਠਾ ਤਾਂ ਨਹੀਂ ਖਾਂਦੀ ਕਿਤੇ?
ਨਾ ਭਾਈ, ਆ ਬੂਆਂ ਨੂੰ ਪੁੱਛ ਲੈ ਭਾਵੇਂ, ਮੈਂ ਤਾਂ ਕਦੇ ਨਹੀਂ ਕਹਿੰਦਾ।
ਇਹਨਾਂ ਨੂੰ ਹੀ ਭੇਜ ਦਿਆ ਕਰ ਵਿਆਹ ਚਾਹ ਲੜਕੀ ਨੂੰ ਭੇਜ ਦਿਆ ਕਰ ਕਿਸੇ ਦੇ।
ਨਾ ਮੈਂ ਤਾਂ ਮੈਂ ਤਾਂ ਕਾਹਨੂੰ ਜਾਂਦੀ ਹਾਂ, ਇਹੀ ਜਾਂਦੀਆਂ ਨੇਗੀਆਂ।
ਹਾਂ ਹੋਰ ਭਾਈ ਤੂੰ ਠੀਕ ਹੈ ਕੁੜੀਏ?
ਹੂੰ।
ਚੁੱਪ ਜੀ ਬੈਠੀ ਹੈ ਕਿਵੇਂ?
ਠੀਕ ਆ ਮਾਮੇ।
ਕੂਰ ਕੂਰ ਜੇ ਕਿਤੇ ਐਂ ਤਾਂ ਨਹੀਂ ਮੈਂ ਮਾਮਾ ਆ ਗਿਆ ਮੈਨੂੰ ਉਰੇ ਤੇ ਪਿੱਪਲ ਲੱਗ ਗਿਆ ਤੇ ਮੈਂ ਤਾਂ ਦਸ ਦਿਨ ਲਾ ਕੇ ਜਾਊਂ।
ਨਾ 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 ਮਾਮੇ, ਰਹਿ ਜੀ ਮਾਮਾ, ਜਿੰਨੇ ਮਰਜ਼ੀ ਨਾਲ ਲਾ ਜਾ।
ਹਾਂ ਕਿਤੇ ਤੁਸੀਂ ਮੈਨੂੰ ਅੱਖਾਂ ਜਿਹੀਆਂ ਕੱਢੀ ਜਾਓ ਭਾਈ ਇਹਦਾ ਭਾਈ ਕੁੜੀਏ।
ਹਾਂਜੀ।
ਮੈਂ ਤਾਂ ਮਹਾਂ ਦਸ ਦਿਨ ਲਾ ਕੇ ਜਾਊਂ।
ਨਾ ਤੁਸੀਂ ਲਾ ਕੇ ਜਾਏ ਸੀ, ਮਾਮੀ ਨਾਲ ਲਿਆਉਂਦੇ।
ਉਹ ਮਾਮੀ ਨਹੀਂ ਆਉਣ ਵਾਲੀ ਹੈਗੀ, ਫਿਰ ਤੁਸੀਂ ਕਹੋਗੇ ਨਗੋਚਾਂ ਕੱਢਦੀ ਆ ਉਹ। ਉਹ ਤਾਂ ਨਹੀਂ ਫਰਸ਼ ਤੇ ਐ ਕੁਛ ਮਿਲਤਾ ਜਾਂਦੀ ਸੋਨੂੰ ਰਪਾਉਂਦੀ।
ਮਾਮੀ ਨਾਲ ਮਿਲ ਜਾਂਦੀ ਵਧੀਆ, ਆ ਕੇ ਦੋ ਦਿਨ ਲਾ ਜਾਂਦੀ।
ਉਹ ਕਹਿੰਦੀ ਸੀ,
ਤੇ ਪਾਉਣ ਤਾਂ ਕੀ ਹੁੰਦਾ ਸੀ ਮਾਮਾ, ਵਿੱਚੇ ਉਹ ਖਾਈ ਜਾਂਦੀ।
ਕਹਿੰਦੀ ਤੀ ਉਹ ਐਂ ਖਾਣ ਵਾਲੀ ਨਹੀਂ ਹੈਗੀ ਉਹ, ਉਹ ਨਿੱਤ ਨਵਾਂ ਭਾਲਦੀ ਐ। ਕੱਲੀ ਰਹਿੰਦੀ ਐ ਹੁਣ ਘਰੇ, ਜਵਾਕ ਤਾਂ ਹੈ ਨਹੀਂ।
ਅੱਛਾ ਜੀ।
ਮੈਂ ਆਪ ਤੜਕੀ ਲੰਘ ਜਾਂਦਾ। ਲੈ ਕੱਲ੍ਹ ਦੀ ਗੱਲ ਦੱਸਾਂ ਤੈਨੂੰ, ਮਗਰੋਂ ਸ਼ਾਹੀ ਪਨੀਰ ਬਣਾਈ ਖੜੀ।
ਹਾਂਜੀ। ਲੈ।
ਉਹ ਤਾਂ ਮੈਂ ਹੱਥ ਨੇ ਜਦੋਂ ਭਾਂਡਾ ਲਿਬੜਿਆ ਦੇਖਿਆ, ਮੈਂ ਹਾਂ ਹਾਂ ਕਹਿੰਦੀ ਮੇਰਾ ਜੀ ਕਰਦਾ ਆ।
ਅੱਛਾ। ਅੱਛਾ।
ਫੇਰ ਵਧਾ ਲਿਆ ਵੀ ਮੇਰਾ ਖੂਨ ਗਾੜਾ ਹੋ ਗਿਆ, ਖਾ ਲੈਂਦੇ ਜ਼ਿਆਦੇ।
ਹੂੰ। ਅੱਛਾ ਜੀ।
ਹੋਰ ਕੀ ਕਰਾਂ, ਮੈਂ ਤਾਂ ਆਪ ਇਹਨੂੰ ਵੀ ਸਮਝਾਉਣਾ ਕੁੜੀ ਨੂੰ।
ਖਾਣ ਦੀ ਸ਼ੌਕੀਨ ਵਾਲੀ ਫਿਰ ਤਾਂ ਮਾਮੀ।
ਪੂਰੀ ਸ਼ੌਕੀਨ ਆ ਮਹਾਂ।
ਅੱਛਾ ਜੀ।
ਹੋਰ ਉਹ ਤਾਂ ਭਾਈ ਤਾਂ ਹੀ ਨਹੀਂ ਲਿਆਇਆ ਮੈਂ ਤਾਂ।
ਅੱਛਾ ਜੀ।
ਵੀ ਭਾਈ ਮੇਰੀ ਗੱਲ ਸੁਣ, ਤੂੰ ਤਾਂ ਕਹਿ ਦਿੰਦਾ ਹੈਗਾ ਵੀ ਮੈਂ ਬਾਈ ਦਸ ਦਿਨ ਭੈਣੇ ਰਹੂੰਗਾ, ਤੂੰ ਦੂਏ ਦਿਨ ਹੀ ਭੱਜ ਜਾਣਾ ਹੈਗਾ।
ਉਹ ਚਿੱਤ ਤਾਂ ਮੇਰਾ ਭੈਣੇ ਕਰਦਾ ਵੀ ਮੈਂ ਦਸ ਦਿਨ ਰਹਾਂ, ਉਹ ਮੰਗਦੇ ਫੋਨ ਮਾਰ ਦਿੰਦੀ ਆ।
ਹਾਂ। ਹੋਰ।
ਉਹ ਤਾਂ ਤੂੰ ਉਹਦੀ ਕਹਿੰਦੀ ਆ ਆ ਜਾ।
ਜੀ ਨਹੀਂ ਲੱਗਦਾ ਮਾਮੇ ਮਾਮੀ ਦਾ, ਤਾਂ ਹੀ ਲੜਦਾ ਦੀ ਆ।
ਉਹ ਭਾਈ ਆਏ ਆਏ ਲਾ ਲਾ, ਚੱਲ ਜੀ ਨਹੀਂ ਲੱਗਦਾ ਫਿਰ ਉਹਦੇ ਬਿਨਾਂ, ਮੇਰੇ ਬਿਨਾਂ ਹੈ ਵੀ ਉਹਦੇ ਕੋਲੇ ਕੌਣ ਹੈ।
ਜੀ ਨਹੀਂ ਲੱਗਦਾ, ਤਾਂ ਹੀ ਫਿਰ ਉਹਦੀ ਫੋਨ ਕਰ ਦਿੰਦੇ ਮਾਮਾ।
ਹਾਂ।
ਹੋਰ ਉਹ ਤਾਂ ਖੈਰ ਖਾਸਾ ਕਰਦੀ ਆ ਪਿਆਰ ਤਾਂ ਵਿਚਾਰੀ, ਪਿਆਰ ਤਾਂ ਕਰਨੀ ਆ ਕਰ, ਜੀ ਕਾਹਨੂੰ ਨੀ ਲੱਗਦਾ।
ਹੂੰ।
ਭਾਂਡੇ ਭੁੰਡਿਆਂ ਦਾ ਔਖਾ ਹੈ, ਕਹਿੰਦੀ ਆ ਭਾਂਡੇ ਮਾਂਜ ਦੇ, ਮੈਨੂੰ ਚਾਹ ਕਰਕੇ ਦੇ ਦੇ, ਮੈਨੂੰ ਆਹ ਕਰ ਦੇ।
ਫਿਰ ਤਾਂ ਹੀ ਨਹੀਂ ਲੱਗਦਾ ਮਾਮਾ, ਫਿਰ ਉਹ ਮਗਰੋਂ ਚਾਹ ਕੌਣ ਕਰਕੇ ਦੇਊ ਉਹਨੂੰ?
ਹੈਂ
ਫਿਰ ਚਾਹ ਪਾਣੀ ਹੁਣ ਤੂੰ ਕਰਦਾ ਹੈਗਾ?
ਉਹ ਕੀ ਕਰਾਂ ਤੈਨੂੰ ਦੱਸਾਂ, ਥੋੜੀ ਜਿਹੀ ਸ਼ੌਕੀਨ ਜ਼ਿਆਦੇ ਐ।
ਨਾ ਚਾਹ ਪਾਣੀ ਤੂੰ ਕਰਦਾ ਬਾਈ?
ਫਿਰ ਹੁਣ ਕਰੀਏ ਕੀ, ਘਰ ਵਸਾਉਣਾ ਪੈਂਦਾ ਯਾਰ।
ਲੈ ਤੂੰ ਫਿਰ ਮੈਂ ਵੱਡੀ ਤੇ ਉਹਦੇ ਨਾਲ ਮੈਨੂੰ ਦੱਸਦਾ, ਤੇਤੋਂ ਭਾਂਡੇ ਮਜਾਉਂਦੇ ਲੈ ਹੱਦ ਕਰਦੀ ਹੈਗੀ ਹੈਂ।
ਉਹ ਚੱਲ ਕੋਈ ਨਾ, ਚੱਲੀ ਜਾਂਦਾ ਰਲ ਮਿਲ ਕੇ, ਅਸੀਂ ਕਰਨਾ ਕੀ ਹੈ ਦੋਨੇ ਜੀਆਂ ਨੇ, ਹੋਰ ਕੀ ਕਰਨਾ ਹੈਂ।
ਲੈ। ਨਾ ਭਾਈ ਇਹ ਤਾਂ ਗਲਤ ਹੈ ਗੱਲ ਹੈ।
ਚਾਹ ਮੈਨੂੰ ਕਹਿੰਦੀ ਕੱਲ, ਕਹਿੰਦੀ ਕਹਿੰਦੀ ਚਾਹ 'ਚ ਮਿੱਠਾ ਲੈ, ਲੜ ਪਈ ਚਾਹ ਪਿੱਛੇ ਕਲੇਸ਼ ਕਰ ਲਿਆ।
ਅੱਛਾ।
ਅਹੀ ਜੀ ਉਹ ਤਾਂ ਕਹਿੰਦੇ ਕਿਤੇ ਮਿੱਠਾ ਵੱਧ ਪਾਤਾ।
ਫਿਰ ਤੂੰ ਘੱਟ ਪਾ ਦਿਆ ਕਰ, ਤੂੰ ਤਾਂ ਭਾਈ ਬੜਾ ਉਹ ਹੈ।
ਉਹ ਕੀ ਕਰਾਂ ਯਾਰ ਹੁਣ ਭਾਈ, ਮੈਂ ਤਾਂ ਔਖਾ ਹੋ ਰਿਹਾ ਦੇਖ ਕੁੜੀਏ।
ਲੈ ਹੱਦ ਹੋ ਗਈ ਲੈ।
ਹਾਂ ਹੋਰ ਪ੍ਰਾਹੁਣਾ ਕਿਵੇਂ ਹੁਣ?
ਠੀਕ ਹੈਗਾ ਉਹ ਤਾਂ।
ਪ੍ਰਾਹੁਣਾ ਠੀਕ ਆ ਹੈਂ?
ਹਾਂ ਨਾ ਠੀਕ ਹੈਗਾ।
ਅੱਛਾ, ਨੂੰਹਾਂ ਤਾਂ ਹੀ ਲੜਦੀਆਂ ਤੇਰੀਆਂ।
ਨਾ ਨਾ ਨੂੰਹਾਂ ਨੀ ਮੇਰੀਆਂ ਲੜਦੀਆਂ।
ਇਹਦੀ ਤਾਂ ਮੈਨੂੰ ਦੇਖ ਕੇ ਸੋਚ ਨਹੀਂ, ਮੈਨੂੰ ਪਤਾ ਵੀ ਨਰਮ ਆ ਉਹ ਭਾਈ।
ਹਾਂ।
ਹੁਣ ਕੁੜੀ ਮੈਂ ਉਹਦੇ ਨਾਲ ਵਰਤਿਆ ਨਹੀਂ ਕਦੇ, ਮੈਂ ਆਉਣਾ ਚੱਲ ਜਾਣਾ ਇੱਕ ਅੱਧਾ ਦਿਨ ਲਾ ਕੇ ਵਗ ਜਾਣਾ। ਹੁਣ ਮੈਂ ਮਨ ਤਾਂ ਬਣਾਇਆ ਸੀਗਾ, ਬਾਕੀ ਦੇਖਦਾ ਜੇ ਨਾ ਫੋਨ ਆਇਆ ਚੰਦਰੀ ਦਾ।
ਹਾਂ। ਹਾਂ।
ਮੈਂ ਭਾਈ ਜਾਂਦਾ ਜਾਂਦਾ ਕੇਰਾਂ ਉੱਧਰ ਵੀ ਮਾਰਿਆ ਤੀ ਗੇੜਾ ਤੇਰੇ ਪੇਕਿਆਂ ਕਨੀ।
ਅੱਛਾ ਜੀ।
ਤੇਰੀ ਮੰਮੀ ਬਿਮਾਰ ਤੀ, ਹੁਣ ਕਿਵੇਂ, ਠੀਕ ਤੀਗੀ?
ਮਾਮਾ ਜੀ ਕਿੱਥੇ ਜਦੋਂ ਵਿਆਹ ਕੇ ਆਈ ਹਾਂ, ਮੁੜ ਕੇ ਜਾਈ ਨਹੀਂ ਗਿਆ। ਮੰਮੀ ਹੁਣ ਦੀ ਬਿਮਾਰ ਆ ਗਈ, ਮੁੜ ਕੇ ਟਾਈਮ ਹੀ ਨੀ ਲੱਗਿਆ ਜਾਣ ਦਾ।
ਤਾਂ ਜਾਣਾ ਤਾਂ ਹੈਗਾ ਸੀਗਾ ਪੁੱਤ, ਜਾਣ ਦਾ ਹੱਕ ਬਣਦਾ ਈ ਤੇਰਾ। ਜਦੋਂ ਧੀਆਂ ਨਹੀਂ ਜਾਣਦੀਆਂ ਆਪਦੀਆਂ ਮਾਵਾਂ ਕੋਲੇ, ਹੋਰ ਕੌਣ ਜਾਊਗਾ?
ਹੁਣ ਸਲਾਹ ਬਣਾਈ ਸੀ ਦੋ ਦਿਨ ਲਾ ਕੇ ਆਉਂਗੀ, ਬਸ ਕਮਜਾਈ ਨਹੀਂ ਆਂਦਾ ਬਸ।
ਕਈ ਵਾਰੀ ਬੰਦੇ ਦੀ ਦਵਾਈ ਨਾਲ ਨਹੀਂ ਲੋਟ ਆਉਂਦਾ ਹੁੰਦਾ ਬੰਦਾ, ਮਿਲਣ ਵਾਲਾ ਆਪ ਨਾਲ ਲੋਟ ਹੋ ਜਾਂਦਾ। ਭਾਈ ਕੁੜੀਏ, ਤੁਸੀਂ ਇਹਨੂੰ ਜਾਣ ਕਿਉਂ ਨਹੀਂ ਦਿੱਤਾ ਹੈਗਾ?
ਮੇਰੇ ਗੱਲ ਸੁਣ, ਜਾਣ ਨੂੰ ਹੁਣ ਦੱਸ ਕੀ ਹੋਇਆਗਾ? ਮੇਰੇ ਤਾਂ ਗੋਡੇ ਗਾਡੇ ਦੁਖਦੇ ਨੇ, ਉਹ ਇਕੱਲੀ ਕੰਮ ਕਿਵੇਂ ਕਰੂਗੀ?
ਉਹ ਕੱਲੀ ਨੂੰ ਇੰਨਾ ਕਿੱਡਾ ਹੈਗਾ, ਦੋ ਦਿਨ ਕੰਮ ਉਰੇ ਕਰ ਲੂਗੀ, ਫਿਰ ਕੀ ਹੁੰਦੇ ਆ?
ਲੈ।
ਲੈ ਹੁਣ ਐਂ ਕਰੋ, ਹੁਣ ਇਹਨੂੰ ਭੇਜ ਦੋ, ਮੈਂ ਉਰੀ ਆ ਦਸ ਦਿਨ।
ਐਡੀ ਉੱਥੀ ਹੋ ਕੇ ਆਈਏ ਦਸ ਦਿਨ ਜਾਣ ਨੂੰ ਇਹਨੂੰ ਕੀ ਹੋਏਗਾ?
ਤੇਰੇ ਵੰਡੇ ਦੇ ਕੰਮ ਮੈਨੂੰ ਦੇ ਦਿਆ ਕਰੀ, ਮੈਂ
ਲੈ
ਲੈ
ਕਰ ਲਿਆ ਕਰੂੰ।
ਮੈਂ
ਮਾਮਾ, ਤੁਸੀਂ ਕੰਮ ਕਰਦੇ ਸੋਹਣੇ ਲੱਗਦੇ ਹੋ।
ਉਹ ਸੋਹਣੇ ਸਾਣੇ ਨੂੰ ਕੀ, ਮੈਂ ਤਾਂ ਇਹ ਕੰਮ ਖਾਰੇ ਕਰ ਲੈਣਾ ਹੁੰਨਾ, ਮੈਨੂੰ ਕੋਈ ਟੱਕਰ।
ਲੈ ਆਹੋ, ਐਂ ਕੰਮ ਕਰਦੇ ਹੋ ਤਾਂ ਸੋਹਣਾ ਲੱਗਦਾ ਮੈਂ।
ਨਾ ਮੈਂ ਕਰਾਉਂਗੀ ਤੇਰੇ ਤੋਂ ਕੰਮ?
ਉਹ ਭਾਈ ਆਪਦੀਆਂ ਭੈਣਾਂ ਦੇ ਘਰੇ ਕੰਮ ਕਰ ਲੈਣਗੇ, ਫੇਰ ਕੀ ਹੁੰਦਾ?
ਨਾ ਤੂੰ ਚਾਰ ਦਿਨ ਜਦੋਂ ਤੂੰ ਆ ਦਸ ਦਿਨ ਲਾ ਕੇ ਵਗ ਗਿਆ, ਫੇਰ ਉਦੋਂ ਮਗਰੋਂ ਇਹ ਜਾ ਆਊਗੀ। ਹੁਣ ਤੇਰੀ ਸੇਵਾ ਕੌਣ ਕਰੂਗਾ ਫਿਰ?
ਉਹ ਤੁਸੀਂ ਇਹਨੇ ਤੁਸੀਂ ਇਹਨੇ ਭੇਜਣਾ ਨਹੀਂ, ਮੈਨੂੰ ਸੇਵਾ ਦੀ ਲੋੜ ਨਹੀਂ। ਅੱਗੇ ਕਿਹੜਾ ਮੈਂ ਸੇਵਾ ਮੈਨੂੰ ਘਰੇ ਉਹੀ ਕਰਦੀ ਹੈ ਮੇਰੇ, ਮੇਰਾ ਤਾਂ ਐਂ ਚੱਲੀ ਜਾਊਗਾ ਸਿਸਟਮ ਹੁੰਦੇ ਮੇਰੇ ਵੇਰੇ ਦੋ ਦਿਨ ਲਾ ਆਓ।
ਹੂੰ
ਕੋਈ ਮਾਮਾ, ਤੁਸੀਂ ਲਾ ਜਾਓ ਨੇ ਦਸ ਕੁ ਦਿਨ, ਫਿਰ ਵਗ ਜੂਗੀ, ਲਾ ਆਊਗੀ ਚਾਰ ਦਿਨ।
ਤੂੰ ਤਾਂ ਕਿਹਾ ਤੀ ਮੈਂ ਦੋ ਦਿਨ ਲਾ ਆਈ।
ਕੁੜੇ ਵੀਰ ਮੇਰੀ ਗੱਲ ਸੁਣ, ਜਾ ਤਾਂ ਹੀ ਦੋ ਦੇ ਭਾਵੇਂ ਚਾਰ ਲਾਈ, ਹਲੇ ਮਾੜਾ ਜਿਹਾ ਮੇਰਾ ਸਰੀਰ ਸੈੱਟ ਨਹੀਂ, ਜਦੋਂ ਸੈੱਟ ਆ ਗਿਆ ਫੇਰ ਤੂੰ ਲਾਈ ਦੋ ਦਿਨ।
ਮੈਂ ਤਾਂ ਐਸੇ ਮੰਮੀ ਬਿਮਾਰ ਨੇ, ਦੋ ਦਿਨ ਲਾ ਆਉਂਗੀ, ਹੋਰ ਤਾਂ ਕੀ ਤੀ ਆ।
ਤੇ ਕੁਛ ਨਹੀਂ ਹੋਇਆ ਤੇਰੀ ਮਾਂ ਨੂੰ, ਪਖੰਡ ਕਰਦੀ ਹੈਗੀ।
ਉਹ ਪਖੰਡ ਨਹੀਂ ਹੁੰਦੇ, ਬਿਮਾਰੀ ਠਮਾਰੀ ਦੇ ਵਿੱਚ ਧੀਆਂ ਮਿਲ ਮਲਾਪ ਨਾਲੇ ਪੇਕੇ ਹੁੰਦੇ ਨੇ ਇਹ। ਮਾੜਾ ਮੋਟਾ ਧੀਆਂ ਨੂੰ ਜਾਣਾ ਚਾਹੀਦਾ ਵਿਚਾਰੀ, ਕਈ ਵਾਰੀ ਦਵਾਈਆਂ ਨਹੀਂ ਕੰਮ ਕਰਦੀਆਂ ਹੁੰਦੀਆਂ, ਅਗਲੇ ਦੀ ਆਸ ਤੇ ਬੈਠੇ ਹੁੰਦੇ ਵੀ ਚੱਲ ਮੇਰੀ ਧੀ ਆਊਗੀ ਮਿਲਣ।
ਚੱਲ ਕੋਈ ਨਾ, ਮੈਂ ਮਾੜੀ ਜਿਹੀ ਠੀਕ ਹੋ ਜਾ ਨਾ, ਠੀਕ ਮਾੜੀ ਜਿਹੀ ਠੀਕ ਹੋ ਗਈ ਜਦੋਂ ਮੈਂ ਫੇਰ ਤੋਰ ਦੂੰਗੀ ਇਹਨੂੰ।
ਤੂੰ ਕਿਹੜਾ ਜਾਂ ਆਉਂਦੀ ਨਹੀਂ ਤੀ ਉੱਥੇ, ਤੂੰ ਕਿੱਥੇ? ਤੂੰ ਤਾਂ ਮੈਂ ਤੈਨੂੰ ਕਹੀ ਨਾ ਵੀ ਮੈਂ ਹੈਗਾ ਦੇਖ।
ਚਲ ਕੋਈ ਮਾਮਾ, ਜਾ ਆਊਗੀ, ਭੇਜ ਦਾਂਗੀ ਉਹ।
ਲੇਕਿਨ ਕੋਈ ਨਾ ਦੋ ਚਾਰ ਦਿਨਾਂ ਨੂੰ ਜਾਇਓ ਮਾੜੀ ਜਿਹੀ, ਜਦੋਂ ਮਾੜੇ ਜਿਹੇ ਮੇਰੇ ਗੋਡੇ ਜੇ ਲੋਟ ਹੋ ਗਏ। ਹੁਣ ਮੇਰੇ ਗੋਡੇ ਵਾਲੇ ਦੁਖਦੇ ਨੇ, ਇਹਨੂੰ ਮੈਂ ਕੱਲੀ, ਇਹ ਤਾਂ ਮੌਜ ਨਾਲ ਉੱਥੇ ਐਡੀ ਹੋ ਕੇ ਆਈ ਹੈ, ਇਹਨੂੰ ਮੈਂ ਕੱਲੀ ਨੂੰ ਛੱਡੂੰਗੀ ਕੰਮਾਂ 'ਚ।
ਲੈ ਸ਼ੇਰਾ, ਚੱਲ ਕੋਈ ਨਾ ਕਰਦੇ ਆਂ ਗੱਲ।
ਤੂੰ ਆਪ ਵੀ ਦੇਖ, ਤੂੰ ਜੇ ਹੁਣ ਪੱਲੇ ਪਾ ਕੇ ਲਿਆ ਤਾਂ ਫਿਰ ਉਹਨੂੰ ਐਂ ਛੇ ਹਾਂ ਦੇਵੇਂਗਾ ਤੂੰ ਭਾਈ ਹੈ।
ਉਹ ਸ਼ਹਿਆਂ ਨੇ ਕਾਹਨੂੰ ਲੈ ਐਂ ਕਰ ਪੁੱਤ, ਇਹਨਾਂ ਦਾ ਤਾਂ ਦੇਖ ਆਹੀ ਝੱਜੂ ਝੇੜਾ, ਹੁਣ ਮੈਂ ਤਾਂ ਸਮਝਾ ਸਮਝਾ ਜ਼ੋਰ ਲਾ ਲੈਣਾ।
ਹਾਂ ਮੰਮਾ ਜੀ।
ਤੂੰ ਬਣਾ ਰੋਟੀ, ਮੈਂ ਤਾਂ ਰੋਟੀ ਨਹੀਂ ਖਾ ਕੇ ਆਇਆ, ਮੈਂ ਕਿਹਾ ਲੈ ਉੱਥੇ ਹੀ ਖਾਊਂ ਕੁੜੀ ਕੋਲੇ।
ਚਲ ਠੀਕ ਹੈ।
ਮੈਂ ਤਾਂ ਰੋਟੀ ਤੇਰੀ ਬਹੁਤ ਪਸੰਦ ਆਉਂਦੀ ਆ, ਦਾਲ ਪਾਣੀ ਵਧੀਆ ਬਣਾਉਣੀ ਆ ਤੂੰ।
ਚਲ ਕੋਈ ਗੱਲ ਨਹੀਂ।
ਤੂੰ ਰੋਟੀ ਬਣਾ ਸ਼ੇਰਾ, ਚੱਲ ਆਪਾਂ ਫਿਰ ਕਰਦੇ ਆਂ ਗੱਲਬਾਤ।
ਠੀਕ ਹੈ ਜੀ। ਹਾਂ ਠੀਕ ਹੈ ਮੰਮਾ ਜੀ, ਠੀਕ।
ਹਾਂ
ਚੱਲ ਮੰਮੀ, ਮੈਂ ਵੀ ਗਗਨ ਨਾਲ ਕਰਾ ਦਾਂਦੀ ਰੋਟੀ ਟੁੱਕ ਦਾ ਨਾਲ, ਤੁਸੀਂ ਕਰੋ ਉਹਨੇ ਗੱਲਾਂ,
ਹੋਰ ਕਰਾ ਦੇ ਸ਼ੇਰਾ, ਰਲ ਮਿਲ ਕੇ ਕਰਾ ਦਿਆ ਕਰੋ ਘਰ ਐਂ ਮਣਾ।
ਤੁਸੀਂ ਉਹਨੇ ਕਰੋ ਗੱਲਾਂ।
ਹਾਂ ਅਸੀਂ ਕਰਦੇ ਹਾਂ। ਦੇਖ ਭੈਣੇ, ਤੂੰ ਆਪੇ ਦੇਖ ਲੈ ਹਨਾ, ਕਿੰਨਾ ਸੁੱਖ ਹੋ ਜਾਂਦਾ ਜਦੋਂ ਨੂੰਹਾਂ ਆ ਜਾਂਦੀਆਂ ਨੇ, ਹੈਂ ਸਾਰੇ ਭੱਜ ਭੱਜ ਕੰਮ ਕਰਦੀਆਂ ਨੇ, ਆ ਬੈਠੀਆਂ ਆਰਾਮ ਨਾਲ।
ਹਾਂ
ਨਹੀਂ ਸਾਰਾ ਰੋਟੀ ਟੁੱਕ ਜੇ ਕੋਈ ਆ ਜੇ ਪ੍ਰਾਹੁਣਾ ਧਰਾਉਣਾ ਭਾਈ ਆਪ ਬਣਾਉਣਾ ਪੈਂਦਾ।
ਹੋਰ ਭਾਈ ਐਂ ਤਾਂ ਸੁੱਖ ਤਾਂ ਹੈਗਾ, ਐਂ ਕਹਿੰਦੇ ਸੁੱਖ ਹੈਗਾ।
ਹੂੰ ਉਹ ਚੰਗੀਆਂ ਨੇ ਤੇਰੀਆਂ ਨੂੰਹਾਂ ਜਿਹੜੀਆਂ ਭੱਜ ਕੇ ਆਖੇ ਲੱਗ ਜਾਂਦੀਆਂ ਨੇ।
ਨਾ ਆਖੇ ਤਾਂ ਲੱਗਦੀਆਂ ਨੇ ਬਈ, ਇਹ ਕਹਿੰਦੇ ਆਖੇ ਪਿੱਛੇ ਨਹੀਂ ਕਰਦੇ।
ਹਾਂ
ਰੋਟੀ ਟੁੱਕ ਦਾ ਤਾਂ ਇਹਨਾਂ ਦਾ ਲੰਬਰ ਹੈਗਾ ਵਧੀਆ।
ਹੂੰ ਨਾ ਇਹੋ ਜਿਹੇ ਜਵਾਕ ਚਾਹੀਦੇ ਨੇ ਹਨਾ।
ਹਾਂ ਨਾ ਰੋਟੀ ਟੁੱਕ ਦਾ ਤਾਂ ਹਾਂ ਨਾ ਠੀਕ ਨੇ ਜਵਾਕ ਤਾਂ। ਹਾਂ ਹਾਂ ਹਾਂ
ਹੂੰ ਲੈ ਮੈਂ ਤਾਂ ਐਂ ਕਹਿੰਦਾ ਸੀਗਾ, ਮਹਾ ਡਿੱਗ ਡੁੱਗ ਜਾਂਦੀ ਆ ਸਾਂਪ, ਦੋ ਚਾਰ ਦਿਨ ਰਹੂੰਗਾ ਮੈਂ, ਤੇ ਆਹ ਸਾਂਪ ਤੂੰ ਸਾਂਭ ਦੇ, ਸਮਾ ਦੇ ਕਹਿ ਕੇ ਕੁੜੀ ਨੂੰ ਬੁਲਾ ਕੇ ਉਹਨੂੰ।
ਹਾਂ ਤੂੰ ਭਾਬੀ ਨੂੰ ਫੜਾ ਦਿੰਦਾ, ਦੇ ਸਮਾ ਦਿੰਦਾ।
ਉਹ ਕਾਹਨੂੰ ਮੈਂ ਭੁੱਲ ਗਿਆ ਆਉਂਦਾ ਆਉਂਦਾ, ਹੁਣ ਮੈਂ ਚੱਲ ਤੂੰ ਉਹਨੂੰ ਸਮਾ ਦੇ, ਮੈਂ ਤਾਂ ਬੰਦਾ ਹੀ ਨਹੀਂ ਪਤਾ ਕਿੱਥੇ ਡੇਗਦਾ, ਫਿਰ ਮੈਂ ਭਾਲੀ ਜਾਊਂਗਾ।
ਹੂੰ
ਫੜ ਹੋਰ
ਕਰਨਾ ਨਹੀਂ ਕਰਨਾ ਕਰਨਾ। ਲੈ ਦੇਖ ਲੈ ਤੇਰੇ ਸਾਹਮਣੇ ਸੁਣਦੀਆਂ, ਤੂੰ ਕਹਿੰਦਾ ਚੰਗੀਆਂ ਨੇਗੀਆਂ।
ਉਹ ਚੱਲ ਮਾੜਾ ਮੋਟਾ ਉੱਧਰ ਕੰਮ ਧੰਦਾ ਕਰਦੀ ਆਉਣੀ ਆ, ਨਹੀਂ ਸੁਣਦਾ ਹੈਗਾ।
ਹੈ ਕਿਹਨੇ ਦੇਖ ਲੈ ਐਂ ਕਰਦੀਆਂ ਨੇ, ਫਿਰ ਤੂੰ ਕਹਿੰਦਾ ਚੰਗੇ, ਹੁਣ ਮੈਂ ਤੈਨੂੰ ਕੀ ਕਹਾਂ?
ਹੂੰ ਕੋਈ ਨਹੀਂ, ਚੱਲ ਚੱਲਦਾ ਹੁੰਦਾ ਹੋਰ।
ਹੋਰ ਆ ਨਹੀਂ ਕਹਿੰਦੇ ਭਾਈ ਹੁਣ ਮੈਂ ਕੀ ਕਰਾਂ, ਦੇਖ ਲੈ ਐਂ ਨਹੀਂ ਆਖੇ ਲੱਗਦੀਆਂ ਹੈਗੀਆਂ।
ਹੂੰ
ਨਹੀਂ ਕਰਨਾ ਲੈ ਆਈਆਂ ਆਈਆਂ ਨਹੀਂ ਹੈਗੀਆਂ।
ਦੱਸ ਕੀ ਕਰਾਂ?
ਹਾਂ ਮੰਮੀ।
ਪੁੱਤ ਤੂੰ ਕਿਰਨਾਂ ਨੂੰ ਭੇਜ।
ਕੀ ਕੰਮ ਸੀ?
ਆ ਤੇਰੇ ਮਾਮੇ ਨੇ ਛਾਪ ਫੜਾਈ ਇਹ ਸਾਹਮਣੇ ਹੈ।
ਆ ਲਓ, ਮੈਂ ਸਾਂਭਦਾ ਨਹੀਂ ਮੰਮੀ।
ਨਾ ਪੁੱਤ, ਤੂੰ ਉਹਨੂੰ ਭੇਜ।
ਮੈਂ ਸਾਂਭਦਾ ਨਹੀਂ, ਕੋਈ ਨਾ।
ਮੈਂ ਕਿਹਾ ਨਹੀਂ ਪੁੱਤ।
ਤੂੰ ਫੜਾ ਦੇ ਭੈਣੇ, ਕੁੜੀ ਮੰਗਦੀ, ਇਹਨੂੰ ਫੜਾ ਦੇ, ਇਹ ਕੀ ਹੋ ਗਿਆ?
ਨਾ ਮੈਂ ਉਹਨੂੰ ਸਮਾਉਂਗੀ ਇਹਦਾ ਬਾਈ, ਤੈਨੂੰ ਫੇਰ ਮੈਂ ਵਿਹਲੇ ਟਾਈਮ 'ਚ ਗੱਲ ਦੱਸੂਗੀ ਕੋਈ। ਹੋਰ ਹਾਂ, ਇਹਨੂੰ ਸਾਂਭਣ ਸੁੰਮਣ ਦਾ ਇੰਨਾ ਪਤਾ ਨਹੀਂ ਹੈਗਾ, ਉਹ ਨੂੰ ਫੜਾਉਂਗੀ ਮੈਂ ਸਾਂਪ।
ਨਹੀਂ ਸਾਂਭਣ ਨੂੰ ਨਿਆਣੀ ਤਾਂ ਨਹੀਂ ਇਹ, ਸਾਂਭ ਦੂਗੀ।
ਨਾ ਨਹੀਂ ਬਈ, ਇਹਨਾਂ ਨੂੰ ਮੈਂ ਫੜਾਉਂਗੀ ਨਾ, ਇਹਨੂੰ ਨਹੀਂ ਮੈਂ ਕਰਨਾ ਨੂੰ ਫੜਾਉਂਗੀ।
ਤੂੰ ਇਹਨੂੰ ਫੜਾ ਦੇ ਸਾਂਪ।
ਨਹੀਂ ਕਰਨਾ ਗਗਨ, ਤੂੰ ਕਰਨਾ ਨੂੰ ਭੇਜ।
ਠੀਕ ਹੈ ਮੰਮੀ।
ਹਾਂ,
ਕੁੜੀ ਇਹ ਤੇਰੇ ਵਾਸਤੇ ਚੰਗੀ ਨਹੀਂ ਗੱਲ। ਤੂੰ ਦੇਖ ਉਹ ਕੁੜੀ ਵਿਚਾਰੀ ਮੋੜਤੀ, ਉਹਦੇ ਤੇ ਕਿੰਨਾ ਚ ਕੀ ਫਰਕ ਹੈ ਭਾਈ? ਮੈਨੂੰ ਤਾਂ ਗੁੱਸਾ ਲੱਗਿਆ ਗੱਲ ਦਾ।
ਤੈਨੂੰ ਗੁੱਸਾ ਲੱਗਿਆ ਬਾਈ, ਤੈਨੂੰ ਮੈਂ ਵਿਹਲੇ ਟਾਈਮ 'ਚ ਤੈਨੂੰ ਮੈਂ ਕਹਤਾ ਗੱਲ ਦੱਸੂਗੀ ਮੈਂ। ਇਹ ਠੀਕ ਤਾਂ ਹੈਗੇ ਨਾ, ਇਹਦਾ ਐਡਾ ਦਿਮਾਗ ਹੈ ਵੀ ਮੈਂ ਚੀਜ਼ ਸਾਂਭਦਾ।
ਐਂ ਕਿਹੜਾ ਸਿੱਟਦੀ ਫਿਰਦੀ ਐ ਇਹ?
ਨਾ ਸਿੱਟਦੀ ਆ ਭਾਵੇਂ ਨਾ ਸਿੱਟਦੀ, ਇਹਦਾ ਦਿਮਾਗ ਨਹੀਂ ਹੈਗਾ ਬਾਈ ਐਡਾ।
ਤੂੰ ਤਾਂ ਗਲਤ ਗੱਲ ਆ ਤੇਰੀ ਤਾਂ, ਤੂੰ ਫਰਕ ਰੱਖਦੀ
ਹਾਂ ਨਾ, ਗਲਤ ਗੁਲਤ ਤਾਂ ਮੇਰੀ ਗੱਲ ਗਲਤ ਤਾਂ ਕਾਹਨੂੰ ਨਹੀਂ ਕਹਿੰਦੀ।
ਨਹੀਂ।
ਹੋਰ ਦੱਸ।
ਫਰਕ ਨਹੀਂ ਰੱਖੀਦਾ ਹੁੰਦਾ ਨੂੰਹਾਂ 'ਚ।
ਨਾ ਫਰਕ ਫੁਰਕ ਨਹੀਂ ਮੈਂ ਰੱਖਦੀ ਹੈਗੀ, ਜੇ ਕੋਈ ਚੀਜ਼ ਲਿਆਉਂਦੀ ਤਾਂ ਮੈਂ ਉਹ ਨਹੀਂ ਐਂ ਕਹਿੰਦੀ ਹੈਗੀ।
ਹੋਰ
ਨਾ ਇਹਨੂੰ ਸਾਂਭਣ ਦੀ ਥੋੜੀ ਜਿਹੀ ਭੁੱਲਣਾ ਜਾਂ ਚੇਤਾ ਹੈਗਾ ਇਹਦਾ।
ਭੁੱਲਣਾ ਤਾਂ ਕਾਹਨੂੰ ਆ, ਤੂੰ ਫਰਕ ਰੱਖਦੀ ਆ, ਕੋਈ ਗੱਲ ਲੁਕੋ ਨਹੀਂ ਐ ਮੇਰੇ ਤੋਂ ਤੂੰ।
ਨਹੀਂ ਬਾਈ, ਕਾਹਨੂੰ ਲੁਕਾਉਣੀ ਆ?
ਤੂੰ ਗੱਲ ਲੁਕੋ ਨਹੀਂ ਹੈ ਕੋਈ, ਅੰਦਰੋਂ ਗੱਲ ਤੇਰੇ ਢਿੱਡ 'ਚ ਹੋਰ ਹੈ ਕੋਈ।
ਨਾ ਬਾਈ, ਗੱਲ ਤਾਂ ਕੋਈ ਨਹੀਂ ਹੈਗੀ।
ਹਾਂ, ਮੈਨੂੰ ਲੱਗਦਾ ਤੇਰੇ ਢਿੱਡ 'ਚ ਗੱਲ ਹੋਰ ਹੈ।
ਨਾ ਨਾ ਬਾਈ ਨਾ, ਤੈਨੂੰ ਭੁਲੇਖਾ ਹੈਗਾ। ਹੋਰ ਬਾਈ, ਮੈਂ ਤਾਂ ਇਹਨਾਂ ਨੂੰ ਕੋਈ ਜੁੱਤੀ ਜੋੜਾ ਪਵਾਉਣਾ ਹੈ, ਕੋਈ ਚਾਪਲੀ ਪਵਾਉਣੀ ਹੈ, ਕੋਈ ਕੱਪੜੇ ਲਿਆਉਣੇ ਨੇ, ਤਾਂ ਮੈਂ ਕਹਿੰਦੇ ਨੇ ਵੀ ਦੋਨੇ ਵਗ ਜਾਓ ਭਾਈ, ਦੋਨੇ ਲਿਆਓ। ਕਿਉਂ ਅੱਜ ਕੱਲ੍ਹ ਬੁੜੀਆਂ ਵਾਲੇ ਤਾਂ ਇਹਨਾਂ ਦੇ ਪਸੰਦ ਨਹੀਂ ਆਉਂਦੇ ਹੈਗੇ। ਹੁਣ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦੀਆਂ ਲਿਆਉਂਦੀਆਂ ਨੇ ਤਾਂ।
ਚੱਲ ਉਹ ਤਾਂ ਹੈਗਾ ਗੱਲ, ਫੇਰ ਵੀ ਚੱਲ ਐਂ ਬੰਦੇ ਨੂੰ ਨਹੀਂ ਮਨ ਤੋੜੀ ਦਾ ਹੁੰਦਾ ਜਵਾਕ ਦਾ।
ਨਾ ਨਾ ਮਨ ਮੂਨ ਉਹ ਇਹਨੂੰ ਮੈਂ ਗੌਰ ਜੀ ਕਰਦੀ ਨਹੀਂ ਹੈਗੀ ਵੀ ਇਹ ਮੰਮੀ ਨੇ ਫੜਾਈਆਂ ਨੇ, ਉਹਨੂੰ ਫੜਾਤੇ ਉਹਨੂੰ ਫੜਾਤੇ, ਐਂ ਨਹੀਂ ਕਰਦੀ ਇਹ ਤੇ। ਜੇ ਮੈਂ ਉਹਨੂੰ ਵੀ ਚੀਜ਼ ਫੜਾ ਦੂੰ ਤਾਂ ਵੀ ਕਹਿ ਦੂੰਗੀ ਕਰਨਾ ਤੂੰ ਸਾਂਭ ਦੇ, ਐਂ ਨਹੀਂ ਇਹ ਕਰਦੀ ਹੈਗੀ।
ਹੂੰ
ਐਂ ਤਾਂ ਐਂ ਤਾਂ ਇਹਦਾ ਪਾਸ ਹੈਗਾ, ਸਿਆਣੀ ਹੈਗੀ ਇਹ ਤਾਂ।
ਹੂੰ
ਹਾਂ, ਉਹ ਗੱਲ ਕਰੇ ਇਹਦਾ ਚੇਤਾ ਥੋੜ੍ਹਾ ਜਿਹਾ ਭੁੱਲਣਾ ਜਿਹਾ, ਤਾਂ ਕਰਕੇ ਮੈਂ ਉਹਨੂੰ ਚੀਜ਼ ਸਮਾ ਦਿੰਦੀ, ਉਹ ਥੋੜ੍ਹੀ ਜਿਹੀ ਹੁਸ਼ਿਆਰ ਹੈਗੀ।
ਹੂੰ ਹੂੰ ਜ਼ਿਆਦੇ ਹੁਸ਼ਿਆਰ ਆ ਉਹ ਥੋੜ੍ਹੀ ਜਿਹੀ।
ਹਾਂ, ਐਂ ਕਰਦੀਆਂ ਨੇ। ਹਾਂ ਹਾਂ, ਹੁਸ਼ਿਆਰ ਹੈਗੀ ਨਾ, ਚੀਜ਼ ਚੂਜ਼ ਨਹੀਂ ਗਮਾਉਣ ਦਿੰਦੀ ਹੈਗੀ, ਭਾਲ ਲੈਨੇ ਰੱਖ ਦਿੰਦੀ ਸਾਂਭ ਕੇ।
ਤੁਸੀਂ ਊਂ ਤਾਂ ਨਹੀਂ ਇਹਦੇ ਨਾਲ ਫਰਕ ਰੱਖਣ ਲੱਗ ਗਈਆਂ ਕਿਤੇ?
ਨਾ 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 ਬਾਈ, ਫਰਕ ਨਹੀਂ ਹੈਗਾ। ਕੋਈ ਕੱਪੜਾ ਲੀੜਾ, ਕੋਈ ਟੂਮ ਟਾਕੀ ਕਰਾਈਏ ਤਾਂ ਇਹਨੂੰ ਇੱਕੋ ਜਿਹਾ ਸਮੇਂ ਕਰਾਇਆ ਸਾਰਾ ਕੁਛ। ਨਾ ਮੈਂ ਨਹੀਂ ਕਦੇ ਫਰਕ ਰੱਖਿਆ ਹੈਗਾ।
ਕਿਤੇ ਤੂੰ ਮਾਂ ਕਹਿੰਦੀ ਹੋਵੇਂ ਉਹ ਬੜੇ ਤਕੜੇ ਘਰ ਦੀ ਆ।
ਨਾ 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 ਨਾ, ਤਕੜਾ ਮਾੜਾ ਤਾਂ ਕੀ ਹੈ ਬਾਈ, ਪਰਮਾਤਮਾ ਤਕੜਾ ਹੈਗਾ, ਘਰ ਕਿਹੜੇ ਤਕੜੇ ਨੇ ਬਾਹਲੇ।
ਨਹੀਂ, ਬੁੜੀਆਂ ਕਰਨ ਲੱਗ ਜਾਂਦੀਆਂ ਨੇ ਤੇਰੇ ਵਰਗੀਆਂ ਹੋ ਕੇ।
ਨਹੀਂ ਬਾਈ, ਪਰਮਾਤਮਾ ਤਕੜਾ, ਘਰ ਤਕੜਾ ਕੀ ਕਰੂਗਾ?
ਹਾਂ।
ਇੱਕ ਵਾਰੀ ਅਗਲਾ ਦੇ ਦੂ, ਦੂਜੀ ਵਾਰੀ ਫੇਰ, ਇੱਕ ਵਾਰੀ ਉਹ ਚਲਾਊਗਾ, ਫੇਰ ਕੀ ਕਰੂਗਾ?
ਹੂੰ
ਉਹ ਤਾਂ ਪਰਮਾਤਮਾ ਦੇਵੇ ਜਿਹੜਾ ਦੇ ਕੇ ਨਾ ਮੰਗੇ। ਇਹੀ ਜਿਹੀ ਗੱਲ ਨਹੀਂ ਬਾਈ ਮੈਂ ਕਰਦੀ ਹੈਗੀ।
ਹੂੰ ਚੱਲ ਵਧੀਆ ਰਹੇਂਗੀ ਤੂੰ, ਵਧੀਆ ਰਹੇਂਗੀ ਜੇ ਫਰਕ ਨਹੀਂ ਰੱਖੇਂਗੀ।
ਹਾਂ ਹਾਂ ਹਾਂ, ਨਾ ਬਾਈ, ਮੈਂ ਫਰਕ ਨਹੀਂ ਰੱਖਦੀ।
ਘਰ ਵੱਸਦਾ ਰਹਿੰਦਾ, ਲੰਬਾ ਚਿਰ ਚੱਲੀ ਜਾਂਦਾ ਇਕੱਠ।
ਹਾਂ ਹਾਂ,
ਲੈ ਤੇਰੀ ਸੇਵਾ ਹੋਈ ਜਾਂਦੀ ਹੈ ਵਧੀਆ।
ਨਾ ਨਾ, ਸੇ ਐਂ ਤਾਂ ਵਧੀਆ ਨੇ।
ਇਹੀਆਂ ਜਿਹੀਆਂ ਨੂੰਹਾਂ ਮਸਾਂ ਮਿਲਦੀਆਂ ਨੇ, ਪਿਆਰ ਨਾਲ ਹੀ ਰਹਿਣਾ ਚਾਹੀਦਾ, ਮੈਂ ਤਾਂ ਇਹੀ ਗੱਲ ਕਹਿਣਾ ਤੈਨੂੰ।
ਹਾਂ, ਨਾ ਇਹ ਤਾਂ ਲੋਟ ਨੇ। ਹਾਂ ਹਾਂ ਹਾਂ, ਨਾ ਨਾ, ਮਿਲਕੀ ਆ ਬਾਈ, ਜਮੀ ਫਰਕ ਨਹੀਂ ਹੈਗਾ ਸਾਡਾ ਤਾਂ।
ਹਾਂ, ਉਹ ਤਾਂ ਮਿਲ ਕੇ ਰਿਹਾ ਕਰੋ ਤੁਸੀਂ। ਹੂੰ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੇ ਭਾਗ 'ਚ।